ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਸਿਹਤ ਨਾਲ ਭਰਪੂਰ ਸੂਜੀ ਦੇ ਹੈਲਦੀ ਚੀਲੇ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਚੀਲਾ ਹੈਲਦੀ ਹੋਣ ਦੇ ਨਾਲ ਨਾਲ ਬਹੁਤ ਹੀ ਟੇਸਟੀ ਹੁੰਦਾ ਹੈ। ਤੁਸੀਂ ਇਸ ਨੂੰ ਖੂਬ ਸਾਰੀਆਂ ਸਬਜ਼ੀਆਂ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਤੁਸੀਂ ਇਸ ਚੀਲੇ ਨੂੰ ਬੱਚਿਆਂ ਦੇ ਬ੍ਰੇਕਫਾਸਟ ਵਿੱਚ ਜਾਂ ਉਹਨਾਂ ਦੇ ਲੰਚ ਬਾਕਸ ਵਿੱਚ ਵੀ ਬਣਾ ਕੇ ਦੇ ਸਕਦੇ ਹੋ। ਇੱਧਰ ਚੀਲਾ ਬਣਾਉਣ ਲਈ ਮੈਂ ਇੱਕ ਕੌਲੀ ਸੂਜੀ ਦੀ ਲਈ ਸੀ। ਮੈਂ ਬਰੀਕ ਸੂਜੀ ਲਈ ਆ, ਤੁਸੀਂ ਮੋਟੀ ਸੂਜੀ ਵੀ ਲੈ ਸਕਦੇ ਹੋ। ਮੈਂ ਇੱਕ ਕੌਲੀ ਲਈ ਆ, ਤੁਸੀਂ ਆਪਣੇ ਹਿਸਾਬ ਨਾਲ ਜਿੰਨੇ ਚੀਲੇ ਬਣਾਉਣੇ ਉਸ ਦੇ ਹਿਸਾਬ ਨਾਲ ਸੂਜੀ ਲੈ ਸਕਦੇ ਹੋ। ਸੂਜੀ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਸੀ। ਹੁਣ ਮੈਂ ਚੀਲੇ ਨੂੰ ਹੋਰ ਵੀ ਹੈਲਦੀ ਬਣਾਉਣ ਲਈ ਕੁਝ ਸਬਜ਼ੀਆਂ ਲੈ ਲਈਆਂ ਸੀ। ਸਬਜ਼ੀਆਂ ਵਿੱਚ ਮੈਂ ਥੋੜ੍ਹੀ ਜਿਹੀ ਪੱਤਾ ਗੋਭੀ ਨੂੰ ਬਰੀਕ ਕੱਟ ਲਿਆ ਸੀ, ਇੱਕ ਮੀਡੀਅਮ ਸਾਈਜ਼ ਦੇ ਪਿਆਜ਼ ਨੂੰ ਬਰੀਕ ਕੱਟ ਲਿਆ, ਇੱਕ ਲਾਲ ਟਮਾਟਰ ਮੈਂ ਬਰੀਕ ਕੱਟ ਲਿਆ, ਇੱਕ ਗਾਜਰ ਨੂੰ ਮੈਂ ਕੱਦੂਕਸ਼ ਕਰ ਲਿਆ ਸੀ, ਇੱਕ ਸ਼ਿਮਲਾ ਮਿਰਚ ਨੂੰ ਮੈਂ ਬਰੀਕ ਕੱਟ ਲਿਆ, ਥੋੜ੍ਹਾ ਜਿਹਾ ਫਰੈਸ਼ ਹਰੇ ਧਨੀਏ ਨੂੰ ਕੱਟ ਲਿਆ ਸੀ, ਤਿੰਨ ਹਰੀਆਂ ਮਿਰਚਾਂ, 1 ਇੰਚ ਅਦਰਕ ਦਾ ਟੁਕੜਾ, 10-12 ਲਸਣ ਦੀਆਂ ਕਲੀਆਂ, ਅੱਧੀ ਕੌਲੀ ਮੈਂ ਫਰੈਸ਼ ਹਰੇ ਮਟਰ ਦੀ ਲੈ ਲਈ ਸੀ। ਮੇਰੇ ਬੇਟੇ ਨੂੰ ਹਰੇ ਮਟਰ ਪਸੰਦ ਨਹੀਂ ਹੈਗੇ, ਇਸ ਲਈ ਮੈਂ ਮਟਰਾਂ ਨੂੰ ਗ੍ਰਾਈਂਡ ਕਰਕੇ ਪਾਵਾਂਗੇ। ਤੁਸੀਂ ਸਬਜ਼ੀਆਂ ਕੋਈ ਵੀ ਆਪਣੇ ਮਨਪਸੰਦ ਦੀਆਂ ਲੈ ਸਕਦੇ ਹੋ ਇਸ ਚੀਲੇ ਨੂੰ ਹੋਰ ਵੀ ਹੈਲਦੀ ਬਣਾਉਣ ਲਈ। ਹੁਣ ਮੈਂ ਸੂਜੀ ਨੂੰ ਇੱਕ ਖੁੱਲ੍ਹੇ ਬਾਊਲ ਵਿੱਚ ਪਾ ਲਿਆ ਸੀ। ਹੁਣ ਇਸ ਵਿੱਚ ਇੱਕ ਕੌਲੀ ਫੈਂਟਿਆ ਹੋਇਆ ਦਹੀਂ ਪਾਵਾਂਗੇ। ਤੁਸੀਂ ਦਹੀਂ ਦੀ ਜਗ੍ਹਾ 'ਤੇ ਲੱਸੀ ਵੀ ਲੈ ਸਕਦੇ ਹੋ, ਇਸ ਨਾਲ ਟੇਸਟ ਚੀਲੇ ਦਾ ਹੋਰ ਵੀ ਵਧੀਆ ਆ ਜਾਂਦਾ ਹੈ। ਹੁਣ ਚੰਗੀ ਤਰ੍ਹਾਂ ਦਹੀਂ ਨੂੰ ਸੂਜੀ ਵਿੱਚ ਮਿਲਾ ਦੇਵਾਂਗੇ। ਹੁਣ ਇਸ ਵਿੱਚ ਗ੍ਰਾਈਂਡ ਕਰੇ ਹੋਏ ਹਰੇ ਮਟਰ ਦਾ ਪੇਸਟ ਪਾ ਦੇਵਾਂਗੇ। ਹਰੇ ਮਟਰਾਂ ਨੂੰ ਮੈਂ ਮਿਕਸੀ ਵਿੱਚ ਗ੍ਰਾਈਂਡ ਕਰ ਲਿਆ ਸੀ ਦਰਦਰਾ ਜਿਹਾ, ਥੋੜ੍ਹਾ ਜਿਹਾ ਪਾਣੀ ਪਾ ਕੇ। ਹੁਣ ਚੰਗੀ ਤਰ੍ਹਾਂ ਇਸ ਨੂੰ ਮਿਲਾ ਦੇਵਾਂਗੇ। ਹੁਣ ਮੈਂ ਹਰੇ ਮਟਰਾਂ ਨੂੰ ਵੀ ਚੰਗੀ ਤਰ੍ਹਾਂ ਮਿਲਾ ਲਿਆ ਸੀ। ਹੁਣ 3 ਚਮਚ ਇਸ ਵਿੱਚ ਬੇਸਣ ਦੇ ਪਾ ਦੇਵਾਂਗੇ। ਤੁਸੀਂ ਬੇਸਣ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਨਹੀਂ ਸਕਿੱਪ ਵੀ ਕਰ ਸਕਦੇ ਹੋ। ਬੇਸਣ ਪਾਉਣ ਨਾਲ ਇਹ ਚੀਲਾ ਹੋਰ ਵੀ ਹੈਲਦੀ ਅਤੇ ਟੇਸਟੀ ਬਣ ਜਾਂਦਾ ਹੈ। ਹੁਣ ਚੰਗੀ ਤਰ੍ਹਾਂ ਬੇਸਣ ਨੂੰ ਮੈਂ ਇਸ ਵਿੱਚ ਮਿਲਾ ਦਿੱਤਾ। ਹੁਣ 10 ਮਿੰਟ ਲਈ ਇਸ ਨੂੰ ਢੱਕ ਕੇ ਰੱਖ ਦੇਵਾਂਗੇ ਤਾਂ ਜੋ ਬੇਸਣ ਅਤੇ ਸੂਜੀ ਆਪਣੀ ਚੰਗੀ ਤਰ੍ਹਾਂ ਫੁੱਲ ਜਾਵੇ। ਹੁਣ 10 ਮਿੰਟ ਹੋ ਗਏ ਸੀ। ਹੁਣ ਢੱਕਣ ਚੱਕ ਕੇ ਇਸ ਨੂੰ ਚੈੱਕ ਕਰ ਲਵਾਂਗੇ। ਇੱਧਰ ਆਪਣੀ ਸੂਜੀ ਅਤੇ ਬੇਸਣ ਵੀ ਚੰਗੀ ਤਰ੍ਹਾਂ ਫੁੱਲ ਗਏ। ਮੈਂ ਇਸ ਵਿੱਚ ਪਾਣੀ ਹਲੇ ਬਿਲਕੁਲ ਨਹੀਂ ਯੂਜ਼ ਕਰਨਾ, ਕਿਉਂਕਿ ਇਸ ਵਿੱਚ ਜਿਹੜੀਆਂ ਸਬਜ਼ੀਆਂ ਪਾਉਣੀਆਂ ਨੇ ਉਸਨੇ ਆਪਣਾ ਮੋਇਸਚਰ ਵੀ ਛੱਡਣਾ ਹੈ। ਤੁਸੀਂ ਸਬਜ਼ੀਆਂ ਨੂੰ ਚੌਪਰ ਵਿੱਚ ਚੌਪ ਵੀ ਕਰ ਸਕਦੇ ਹੋ ਜਾਂ ਗ੍ਰਾਈਂਡ ਵੀ ਕਰ ਸਕਦੇ ਹੋ। ਮੈਂ ਗਾਜਰ ਨੂੰ ਕੱਦੂਕਸ਼ ਕਰਿਆ ਸੀ, ਬਾਕੀ ਸਬਜ਼ੀਆਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ। ਤੁਸੀਂ ਇਸ ਨੂੰ ਹੋਰ ਵੀ ਹੈਲਦੀ ਬਣਾਉਣ ਲਈ ਇਸ ਵਿੱਚ ਲੌਕੀ ਵੀ ਕੱਦੂਕਸ਼ ਕਰਕੇ ਪਾ ਸਕਦੇ ਹੋ, ਪਾਲਕ ਵੀ ਤੁਸੀਂ ਫਰੈਸ਼ ਇਸ ਵਿੱਚ ਕੱਟ ਕੇ ਪਾ ਸਕਦੇ ਹੋ। ਜਿਹੜੀਆਂ ਸਬਜ਼ੀਆਂ ਤੁਹਾਡੇ ਬੱਚੇ ਨਹੀਂ ਖਾਂਦੇ, ਤੁਸੀਂ ਇਸ ਵਿੱਚ ਉਹ ਵੀ ਸਬਜ਼ੀਆਂ ਲੈ ਸਕਦੇ ਹੋ। ਹੁਣ ਚੰਗੀ ਤਰ੍ਹਾਂ ਸਾਰੀਆਂ ਸਬਜ਼ੀਆਂ ਨੂੰ ਸੂਜੀ ਵਾਲੇ ਬੈਟਰ ਵਿੱਚ ਮਿਲਾ ਲਵਾਂਗੇ। ਸਾਰੀਆਂ ਸਬਜ਼ੀਆਂ ਨੂੰ ਮੈਂ ਸੂਜੀ ਵਾਲੇ ਬੈਟਰ ਵਿੱਚ ਚੰਗੀ ਤਰ੍ਹਾਂ ਮਿਲਾ ਲਿਆ ਸੀ। ਹੁਣ ਇਸ ਵਿੱਚ ਫਰੈਸ਼ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾ ਦੇਵਾਂਗੇ। ਹੁਣ ਧਨੀਆ ਇਸ ਵਿੱਚ ਮੈਂ ਪਾ ਦਿੱਤਾ। ਹੁਣ ਇਸ ਵਿੱਚ ਮੈਂ ਅੱਧਾ ਚਮਚ ਅਜਵਾਇਣ ਦਾ ਪਾਵਾਂਗੇ। ਅਜਵਾਇਣ ਨੂੰ ਹੱਥ ਨਾਲ ਕ੍ਰਸ਼ ਕਰਕੇ ਪਾਵਾਂਗੇ। ਅਜਵਾਇਣ ਹਾਜ਼ਮੇ ਵਾਸਤੇ ਵਧੀਆ ਹੁੰਦੀ ਹੈ ਅਤੇ ਇਸ ਦਾ ਫਲੇਵਰ ਬਹੁਤ ਹੀ ਵਧੀਆ ਹੁੰਦਾ ਹੈ ਚੀਲੇ ਵਿੱਚ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਹੱਥ ਨਾਲ ਕ੍ਰਸ਼ ਕਰਕੇ ਪਾ ਦਿੱਤਾ। ਅੱਧਾ ਚਮਚ ਇਸ ਵਿੱਚ ਮੈਂ ਜੀਰੇ ਦਾ ਐਡ ਕਰਾਂਗੇ। ਤੁਸੀਂ ਮਸਾਲੇ ਇਸ ਵਿੱਚ ਕੋਈ ਵੀ ਲੈ ਸਕਦੇ ਹੋ ਆਪਣੇ ਮਨਪਸੰਦ ਦੇ। ਮੈਂ ਇਸ ਵਿੱਚ ਚਮਚ ਦਾ ਚੌਥਾ ਹਿੱਸਾ ਹਲਦੀ ਪਾਵਾਂਗੀ, ਤੇ ਚਮਚ ਦਾ ਚੌਥਾ ਹਿੱਸਾ ਇਸ ਵਿੱਚ ਦੇਗੀ ਲਾਲ ਮਿਰਚ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਇਸ ਵਿੱਚ ਗਰਮ ਮਸਾਲੇ ਦਾ ਪਾਵਾਂਗੇ। ਟੇਸਟ ਦੇ ਅਕੋਰਡਿੰਗ ਇਸ ਵਿੱਚ 2 ਚਮਚ ਮੈਂ ਨਮਕ ਦੇ ਪਾਵਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਹੁਣ ਇਸ ਵਿੱਚ ਅੱਧਾ ਚਮਚ ਕਾਲੀ ਮਿਰਚ ਪਾਊਡਰ ਦਾ ਪਾਵਾਂਗੇ ਤੇ ਅੱਧਾ ਚਮਚ ਇਸ ਵਿੱਚ ਚਾਟ ਮਸਾਲੇ ਦਾ ਪਾਵਾਂਗੇ, ਚੀਲੇ ਨੂੰ ਹੋਰ ਵੀ ਚਟਪਟਾ ਜਿਹਾ ਬਣਾਉਣ ਲਈ। ਤੁਸੀਂ ਇਸ ਵਿੱਚ ਆਪਣੇ ਮਨਪਸੰਦ ਦੇ ਮਸਾਲੇ ਵੱਧ ਘੱਟ ਐਡ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਬੈਟਰ ਵਿੱਚ ਮਿਲਾ ਦੇਵਾਂਗੇ ਤਾਂ ਜੋ ਸਾਰੇ ਮਸਾਲੇ ਚੰਗੀ ਤਰ੍ਹਾਂ ਇਸ ਵਿੱਚ ਮਿਕਸ ਹੋ ਜਾਣ। ਹੁਣ ਮੈਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਲਾ ਦਿੱਤਾ ਸੀ। ਮੈਨੂੰ ਥੋੜ੍ਹਾ ਜਿਹਾ ਬੈਟਰ ਹਲੇ ਗਾੜ੍ਹਾ ਲੱਗਦਾ ਸੀ। ਹੁਣ ਮੈਂ ਇਸ ਵਿੱਚ 2-3 ਚਮਚ ਪਾਣੀ ਦੇ ਪਾਵਾਂਗੀ। ਬੈਟਰ ਨੂੰ ਨਾ ਹੀ ਜ਼ਿਆਦਾ ਪਤਲਾ ਕਰਨਾ ਹੈ ਤੇ ਨਾ ਹੀ ਜ਼ਿਆਦਾ ਗਾੜ੍ਹਾ ਕਰਨਾ ਹੈ, ਕਿਉਂਕਿ ਸਬਜ਼ੀਆਂ ਨੇ ਆਪਣਾ ਵੀ ਪਾਣੀ ਛੱਡਣਾ ਹੈ। ਇਸ ਲਈ ਮੈਂ ਇਸ ਵਿੱਚ 2-3 ਚਮਚ ਹੀ ਪਾਏ ਨੇ, ਜ਼ਿਆਦਾ ਪਾਣੀ ਨਹੀਂ ਪਾਇਆ। ਹੁਣ ਚੰਗੀ ਤਰ੍ਹਾਂ ਪਾਣੀ ਪਾ ਕੇ ਇਸ ਨੂੰ ਮਿਲਾ ਦੇਵਾਂਗੇ। ਲਾਸਟ ਵਿੱਚ ਇਸ ਵਿੱਚ ਅਦਰਕ, ਲਸਣ ਤੇ ਹਰੀ ਮਿਰਚ ਦਾ ਕੁੱਟਿਆ ਹੋਇਆ ਪੇਸਟ ਪਾਵਾਂਗੇ। ਤੁਸੀਂ ਕੱਟ ਕੇ ਵੀ ਐਡ ਕਰ ਸਕਦੇ ਹੋ। ਕੁੱਟ ਕੇ ਅਦਰਕ ਲਸਣ ਦਾ ਫਲੇਵਰ ਬਹੁਤ ਹੀ ਵਧੀਆ ਹੁੰਦਾ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਮਿਲਾ ਦੇਵਾਂਗੇ, ਅਦਰਕ, ਲਸਣ ਤੇ ਹਰੀ ਮਿਰਚ ਨੂੰ ਇਸ ਵਿੱਚ। ਹੁਣ ਗੈਸ 'ਤੇ ਮੈਂ ਨੌਨ ਸਟਿਕ ਤਵਾ ਰੱਖ ਲਿਆ ਸੀ। ਤੁਸੀਂ ਨੌਨ ਸਟਿਕ ਪੈਨ ਵੀ ਰੱਖ ਲੈ ਸਕਦੇ ਹੋ। ਇਹ ਚੀਲਾ ਨੌਨ ਸਟਿਕ ਤਵੇ ਤੇ ਪੈਨ ਵਿੱਚ ਹੀ ਬਣਦਾ ਹੈ। ਹੁਣ ਮੈਂ ਇੱਧਰ ਬੈਟਰ ਨੂੰ ਵੀ 5 ਮਿੰਟ ਲਈ ਰੱਖ ਦਿੱਤਾ ਸੀ। ਹੁਣ ਇਸ ਵਿੱਚ ਲਾਸਟ ਵਿੱਚ ਮੈਂ ਬੇਕਿੰਗ ਸੋਡਾ ਪਾਵਾਂਗੇ। ਇਸ ਨਾਲ ਨਾਸ਼ਤਾ ਆਪਣਾ ਬਹੁਤ ਹੀ ਹਲਕਾ ਤੇ ਫਲਫੀ ਜਿਹਾ ਹੋ ਜਾਂਦਾ ਹੈ। ਮੈਂ 2 ਕੁ ਪਾਣੀ ਦੀਆਂ ਬੂੰਦਾਂ ਪਾ ਕੇ ਇਸ ਨੂੰ ਐਕਟੀਵੇਟ ਕਰ ਲਵਾਂਗੇ। ਹੁਣ ਹਲਕੇ ਹੱਥ ਨਾਲ ਇਸ ਨੂੰ ਮਿਲਾ ਲਵਾਂਗੇ। ਲਾਸਟ ਵਿੱਚ ਹੀ ਬੇਕਿੰਗ ਸੋਡਾ ਪਾਉਣਾ ਹੈ, ਪਹਿਲਾਂ ਨਹੀਂ ਪਾਉਣਾ, ਨਹੀਂ ਇਸ ਦਾ ਰਿਐਕਸ਼ਨ ਖਤਮ ਹੋ ਜਾਂਦਾ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਹਲਕੇ ਹੱਥ ਨਾਲ ਮੈਂ ਮਿਲਾ ਦਿੱਤਾ। ਬੈਟਰ ਆਪਣਾ ਹੁਣ ਸੈੱਟ ਹੈ। ਹੁਣ ਮੈਂ ਤਵੇ ਨੂੰ ਚੈੱਕ ਕਰ ਲਵਾਂਗੇ। ਤਵਾ ਵੀ ਇੱਧਰ ਆਪਣਾ ਮੀਡੀਅਮ ਫਲੇਮ 'ਤੇ ਗਰਮ ਹੋ ਗਿਆ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖਿਆ। ਹੁਣ ਬਰੱਸ਼ ਨਾਲ ਇਸ ਉੱਤੇ ਰਿਫਾਈਨਡ ਆਇਲ ਲਗਾ ਦੇਵਾਂਗੇ। ਤੁਸੀਂ ਕੋਈ ਵੀ ਕੁਕਿੰਗ ਆਇਲ ਲੈ ਸਕਦੇ ਹੋ ਆਪਣੇ ਮਨਪਸੰਦ ਦਾ। ਹੁਣ ਇੱਕ ਕੜਛੀ ਭਰ ਕੇ ਇਸ ਉੱਤੇ ਬੈਟਰ ਦੀ ਪਾਵਾਂਗੇ। ਬੈਟਰ ਤੁਸੀਂ ਆਪਣੇ ਹਿਸਾਬ ਨਾਲ, ਜਿੱਡਾ ਚੀਲੇ ਦਾ ਸਾਈਜ਼ ਰੱਖਣਾ, ਉਸਦੇ ਹਿਸਾਬ ਨਾਲ ਪਾ ਸਕਦੇ ਹੋ। ਮੈਂ ਇਸ ਵਿੱਚ ਬੇਕਿੰਗ ਸੋਡਾ ਪਾਇਆ, ਇਸ ਲਈ ਇਹ ਨਾਸ਼ਤਾ ਥੋੜ੍ਹਾ ਜਿਹਾ ਹਲਕਾ ਅਤੇ ਫਲਫੀ ਜਿਹਾ ਹੋਵੇਗਾ। ਇਸ ਲਈ ਇਸ ਨੂੰ ਮੈਂ ਪਤਲਾ ਪਤਲਾ ਕੜਛੀ ਦੀ ਬੈਕ ਸਾਈਡ ਨਾਲ ਫੈਲਾ ਦਿੱਤਾ। ਤੁਸੀਂ ਇਸ ਦਾ ਸਾਈਜ਼ ਆਪਣੇ ਹਿਸਾਬ ਨਾਲ ਵੱਡਾ ਛੋਟਾ ਰੱਖ ਸਕਦੇ ਹੋ, ਪਰ ਮੈਂ ਇਸ ਨੂੰ ਰੋਟੀ ਦੇ ਸਾਈਜ਼ ਦਾ ਰੱਖਿਆ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਹਲਕਾ ਜਿਹਾ ਫੈਲਾ ਦਿੱਤਾ। ਹੁਣ ਇਸ ਨੂੰ ਢੱਕਣ ਦੇ ਕੇ ਉੱਪਰੋਂ ਕਵਰ ਕਰ ਦੇਵਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਨੀਚੇ ਤੋਂ ਪੱਕ ਜਾਵੇ। ਹੁਣ 2-3 ਮਿੰਟ ਹੋ ਗਏ ਸੀ ਚੀਲੇ ਨੂੰ ਪੱਕਦੇ ਨੂੰ। ਹੁਣ ਢੱਕਣ ਚੱਕ ਕੇ ਇਸ ਨੂੰ ਮੈਂ ਚੈੱਕ ਕਰ ਲਵਾਂਗੇ। ਉੱਪਰੋਂ ਇਹ ਚੰਗੀ ਤਰ੍ਹਾਂ ਡਰਾਈ ਵੀ ਹੋ ਗਿਆ। ਇਸ ਨੂੰ ਚੰਗੀ ਤਰ੍ਹਾਂ ਪਕਾਉਣਾ ਜੋ ਬਹੁਤ ਜ਼ਰੂਰੀ ਆ ਤਾਂ ਜੋ ਸੂਜੀ ਅਤੇ ਬੇਸਣ ਇਸ ਵਿੱਚ ਚੰਗੀ ਤਰ੍ਹਾਂ ਪੱਕ ਜਾਣ। ਹੁਣ ਬਰੱਸ਼ ਨਾਲ ਉੱਪਰੋਂ ਇਸ ਦੇ ਰਿਫਾਈਨਡ ਆਇਲ ਲਗਾ ਦੇਵਾਂਗੇ। ਹੁਣ ਮੈਂ ਇਸ ਦੀ ਸਾਈਡ ਚੇਂਜ ਕਰ ਦੇਵਾਂਗੇ। ਹਲਕੇ ਹੱਥ ਨਾਲ ਇਸ ਨੂੰ ਚੱਕਾਂਗੇ, ਜ਼ਿਆਦਾ ਜ਼ੋਰ ਨਾਲ ਨਹੀਂ ਚੱਕਣਾ, ਕਿਉਂਕਿ ਉੱਪਰੋਂ ਇਹ ਕੱਚਾ ਹੈ। ਹੁਣ ਇਸ ਦਾ ਨੀਚੇ ਤੋਂ ਕਲਰ ਬਹੁਤ ਹੀ ਵਧੀਆ ਹੈ, ਲਾਈਟ ਗੋਲਡਨ ਜਿਹਾ। ਹੁਣ ਮੈਂ ਇਸ ਨੂੰ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਸੇਕ ਲਵਾਂਗੇ। ਉੱਪਰ ਇਸ ਦੇ ਮੈਂ ਰਿਫਾਈਨਡ ਆਇਲ ਬਰੱਸ਼ ਨਾਲ ਲਗਾ ਦੇਵਾਂਗੇ। ਤੁਸੀਂ ਰਿਫਾਈਨਡ ਆਇਲ ਆਪਣੇ ਹਿਸਾਬ ਨਾਲ ਵੱਧ ਘੱਟ ਲਗਾ ਸਕਦੇ ਹੋ। ਮੈਂ 2-3 ਮਿੰਟ ਹੋ ਗਏ ਇਸ ਨੂੰ ਦੂਸਰੀ ਸਾਈਡ ਤੋਂ ਵੀ ਸੇਕਦੀ ਨੂੰ। ਹੁਣ ਇਸ ਦੀ ਸਾਈਡ ਚੇਂਜ ਕਰਕੇ ਇਸ ਨੂੰ ਦਬਾ ਦਬਾ ਕੇ ਸੇਕ ਲਵਾਂਗੇ ਤਾਂ ਜੋ ਇਸ ਦੀਆਂ ਸਾਈਡਾਂ ਵੀ ਚੰਗੀ ਤਰ੍ਹਾਂ ਪੱਕ ਜਾਣ, ਕਿਸੇ ਪਾਸੇ ਤੋਂ ਕੱਚਾ ਨਾ ਰਹੇ।
ਹੁਣ ਮੈਨੂੰ 3-4 ਮਿੰਟ ਹੋ ਗਏ ਸੀ ਇਸ ਨੂੰ ਚੰਗੀ ਤਰ੍ਹਾਂ ਸੇਕਦੇ ਨੂੰ। ਤਕਰੀਬਨ ਇਸ ਨੂੰ ਮੈਨੂੰ ਸੇਕਦੇ ਨੂੰ 4-5 ਮਿੰਟ ਹੋ ਗਏ ਸੀ। ਬਹੁਤ ਹੀ ਵਧੀਆ ਆਪਣਾ ਚੀਲਾ ਸੇਕ ਕੇ ਤਿਆਰ ਹੈ। ਹੁਣ ਇਸੇ ਤਰ੍ਹਾਂ ਮੈਂ ਦੂਸਰਾ ਚੀਲਾ ਵੀ ਬਣਾ ਲਵਾਂਗੀ। ਤਵੇ ਉੱਪਰ ਮੈਂ ਰਿਫਾਈਨਡ ਆਇਲ ਲਗਾ ਲਿਆ ਬਰੱਸ਼ ਨਾਲ। ਹੁਣ ਕੜਛੀ ਭਰ ਕੇ ਸੇਮ ਬੈਟਰ ਦੀ ਪਾਵਾਂਗੇ। ਤੁਸੀਂ ਬੈਟਰ ਨੂੰ ਜ਼ਿਆਦਾ ਪਤਲਾ ਨਹੀਂ ਕਰਨਾ, ਕਿਉਂਕਿ ਸਬਜ਼ੀਆਂ ਨੇ ਆਪਣਾ ਵੀ ਪਾਣੀ ਛੱਡਣਾ ਹੈ। ਇਸ ਲਈ ਮੈਂ ਬੈਟਰ ਨੂੰ ਥੋੜ੍ਹਾ ਜਿਹਾ ਠੀਕ ਹੀ ਰੱਖਿਆ ਸੀ, ਨਾ ਹੀ ਜ਼ਿਆਦਾ ਪਤਲਾ ਰੱਖਿਆ ਸੀ, ਨਾ ਹੀ ਜ਼ਿਆਦਾ ਮੈਂ ਇਸ ਨੂੰ ਗਾੜ੍ਹਾ ਰੱਖਿਆ ਸੀ, ਕਿਉਂਕਿ ਪਏ ਪਏ ਬੈਟਰ ਨੇ ਪਾਣੀ ਛੱਡ ਦੇਣਾ ਹੈ। ਇਸ ਲਈ ਮੈਂ ਇਸ ਨੂੰ ਥੋੜ੍ਹਾ ਜਿਹਾ ਗਾੜ੍ਹਾ ਹੀ ਰੱਖਿਆ ਸੀ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਕੜਛੀ ਦੀ ਬੈਕ ਸਾਈਡ ਨਾਲ ਫੈਲਾ ਦਿੱਤਾ। ਹੁਣ ਇਸ ਨੂੰ ਵੀ ਉਸੇ ਤਰ੍ਹਾਂ ਉੱਪਰੋਂ ਕਵਰ ਕਰਕੇ 2-3 ਮਿੰਟ ਲਈ ਨੀਚੇ ਤੋਂ ਸੇਕ ਲਵਾਂਗੇ। ਹੁਣ 2-3 ਮਿੰਟ ਹੋ ਗਏ ਸੀ, ਉੱਪਰੋਂ ਇਹ ਚੰਗੀ ਤਰ੍ਹਾਂ ਡਰਾਈ ਵੀ ਹੋ ਗਿਆ। ਹੁਣ ਬਰੱਸ਼ ਨਾਲ ਇਸ ਉੱਪਰ ਰਿਫਾਈਨਡ ਆਇਲ ਲਗਾ ਲਵਾਂਗੇ। ਤੁਸੀਂ ਇਸ ਨੂੰ ਹੋਰ ਵੀ ਹੈਲਦੀ ਬਣਾਉਣ ਲਈ ਤੁਸੀਂ ਦੇਸੀ ਘਿਓ ਵੀ ਵਰਤ ਸਕਦੇ ਹੋ। ਹੁਣ ਸਾਈਡਾਂ 'ਤੇ ਵੀ ਮੈਂ ਇਸ ਦੇ ਚੰਗੀ ਤਰ੍ਹਾਂ ਬਰੱਸ਼ ਨਾਲ ਘਿਓ ਲਗਾ ਦਿੱਤਾ। ਹੁਣ ਇਸ ਦੀ ਸਾਈਡ ਚੇਂਜ ਕਰ ਦੇਵਾਂਗੇ ਅਤੇ ਦੂਸਰੀ ਸਾਈਡ ਤੋਂ ਵੀ ਇਸ ਨੂੰ ਚੰਗੀ ਤਰ੍ਹਾਂ ਸੇਕ ਦੇਵਾਂਗੇ। ਇਸਦਾ ਕਲਰ ਬਹੁਤ ਹੀ ਵਧੀਆ ਹੈ, ਲਾਈਟ ਬਰਾਊਨ ਜਿਹਾ। ਇਸ ਨੂੰ ਮੀਡੀਅਮ ਫਲੇਮ 'ਤੇ ਹੀ ਸੇਕਣਾ ਹੈ, ਤੇਜ਼ ਫਲੇਮ 'ਤੇ ਨਹੀਂ ਸੇਕਣਾ, ਨਹੀਂ ਇਹ ਵਿੱਚੋਂ ਕੱਚਾ ਰਹਿ ਜਾਵੇਗਾ। ਮੈਂ ਦੋਹਾਂ ਸਾਈਡਾਂ ਇਸ ਦੀਆਂ ਸੇਕ ਲਈਆਂ ਸੀ। ਬਹੁਤ ਹੀ ਵਧੀਆ ਇਸ ਦਾ ਕਲਰ ਆਇਆ ਸੀ। ਸਬਜ਼ੀਆਂ ਪਾਉਣ ਕਰਕੇ ਕਲਰਫੁਲ ਚੀਲਾ ਬਣ ਕੇ ਆਪਣਾ ਤਿਆਰ ਹੈ। ਇਸ ਨੂੰ ਮੈਂ ਚੰਗੀ ਤਰ੍ਹਾਂ ਦਬਾ ਦਬਾ ਕੇ ਸੇਕ ਲਵਾਂਗੀ ਤਾਂ ਜੋ ਇਹ ਕੱਚਾ ਨਾ ਰਹੇ। ਇਸੇ ਤਰ੍ਹਾਂ ਮੈਂ ਸਾਰੇ ਚੀਲੇ ਬਣਾ ਕੇ ਤਿਆਰ ਕਰ ਲਵਾਂਗੀ। ਹੁਣ ਮੈਂ ਸਾਰੇ ਚੀਲੇ ਬਣਾ ਕੇ ਪਲੇਟ ਵਿੱਚ ਤਿਆਰ ਕਰਕੇ ਰੱਖਦੀ ਜਾਵਾਂਗੀ। ਮੈਂ ਸਾਰੇ ਚੀਲੇ ਬਣਾ ਲਏ ਸੀ। ਚੀਲੇ ਆਪਣੇ ਬਹੁਤ ਹੀ ਸੋਫਟ ਬਣੇ ਸੀ, ਅੰਦਰੋਂ ਨਰਮ ਅਤੇ ਬਾਹਰੋਂ ਕ੍ਰਿਸਪੀ ਬਣ ਕੇ ਤਿਆਰ ਹੋਏ ਸੀ। ਹੁਣ ਮੈਂ ਇਸ ਨੂੰ ਪੀਜ਼ਾ ਕਟਰ ਦੇ ਨਾਲ ਕੱਟ ਲਵਾਂਗੀ। ਜਿਸ ਤਰ੍ਹਾਂ ਪੀਜ਼ੇ ਦੇ ਸਲਾਈਸ ਕੱਟੀ ਦੇ ਨੇ, ਉਸ ਤਰ੍ਹਾਂ ਇਹਨਾਂ ਨੂੰ ਕੱਟ ਕੇ ਤਿਆਰ ਕਰਾਂਗੇ। ਤੁਸੀਂ ਇਸ ਨੂੰ ਕਰਦ ਨਾਲ ਵੀ ਕੱਟ ਸਕਦੇ ਹੋ, ਤੁਸੀਂ ਇਸ ਨੂੰ ਇਸ ਤਰ੍ਹਾਂ ਵੀ ਖਾ ਸਕਦੇ ਹੋ, ਪਰ ਇਸ ਤਰ੍ਹਾਂ ਜਦ ਕੱਟ ਕੇ ਇਸ ਨੂੰ ਤਿਆਰ ਕਰਦੇ ਹਾਂ ਤਾਂ ਇਹ ਪੀਜ਼ੇ ਦੀ ਤਰ੍ਹਾਂ ਲੱਗਦੇ ਹਨ। ਬੱਚੇ ਪੀਜ਼ਾ ਬਰਗਰ ਖਾਣਾ ਭੁੱਲ ਜਾਓਗੇ ਜੇ ਇਹ ਨਾਸ਼ਤਾ ਤੁਸੀਂ ਉਹਨਾਂ ਨੂੰ ਘਰ ਵਿੱਚ ਬਣਾ ਕੇ ਦੇਵੋਗੇ। ਹੁਣ ਮੈਂ ਇੱਧਰ ਪਲੇਟ ਸਰਵ ਕਰ ਲਈ ਸੀ, ਨਾਲ ਮੈਂ ਇਸ ਦੇ ਦਹੀਂ, ਧਨੀਆ ਪੁਦੀਨੇ ਦੀ ਚਟਨੀ ਲਈ ਆ। ਬਹੁਤ ਹੀ ਕਲਰਫੁੱਲ ਆਪਣਾ ਚੀਲਾ ਬਣ ਕੇ ਤਿਆਰ ਹੋਇਆ ਸੀ। ਤੁਸੀਂ ਆਪਣੀ ਫੈਮਿਲੀ ਨੂੰ ਇਹ ਹੈਲਦੀ ਜਿਹਾ ਚੀਲਾ ਬਣਾ ਕੇ ਦਿਓ। ਜੇਕਰ ਤੁਹਾਨੂੰ ਮੇਰੇ ਸੂਜੀ ਦੇ ਹੈਲਦੀ ਚੀਲੇ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।